ਦੋ ਪਰਿਵਾਰਾਂ ਦੀ ਲੜਾਈ ਨੂੰ ਛੁਡਾਉਣਾ ਇੱਕ ਸ਼ਖਸ ਨੂੰ ਮਹਿੰਗਾ ਪੈ ਗਿਆ ਹੈ। ਦੋ ਪਰਿਵਾਰਾਂ ਦੇ ਵਿੱਚ ਬਹਿਸਬਾਜ਼ੀ ਹੋ ਰਹੀ ਸੀ, ਲੜਾਈ ਹੋ ਰਹੀ ਸੀ। ਮ੍ਰਿਤਕ ਸ਼ਖਸ ਦੋਹਾਂ ਦੀ ਲੜਾਈ ਨੂੰ ਸੁਲਝਾਉਣ ਲਈ ਗਿਆ ਸੀ। ਸੁਲਾਹ ਕਰਾਉਣ ਗਏ ਨੌਜਵਾਨ ਤੇ ਹੀ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਇਹ ਘਟਨਾ ਰਾਤੀ ਵੀਰਵਾਰ ਦੀ ਹੈ। ਤਕਰੀਬਨ 9 ਵਜੇ ਲੁਧਿਆਣਾ 'ਚ ਇਹ ਹਾਦਸਾ ਵਾਪਰਿਆ ਹੈ, ਜਦੋਂ ਇੱਕ ਸ਼ਖਸ ਦੋ ਪਰਿਵਾਰਾਂ ਦੀ ਲੜਾਈ ਨੂੰ ਛੁਡਾਉਣ ਗਿਆ ਹੈ ਤੇ ਇੱਕ ਧਿਰ ਦੇ ਵਿੱਚੋਂ ਕਿਸੇ ਨੇ ਕਿਰਪਾਨ ਦੇ ਨਾਲ ਉਸ ਦੀ ਗਰਦਨ ਤੇ ਹਮਲਾ ਕਰ ਦਿੱਤਾ ਤੇ ਸ਼ਖਸ ਦੀ ਮੌਤ ਹੋ ਗਈ ਹੈ। ਘਟਨਾ ਸ਼ਿਮਲਾਪੁਰੀ ਦੇ ਵਿੱਚ ਵਾਪਰੀ ਹੈ ਤੇ ਇਹ ਘਟਨਾ ਰਾਤ ਨੂੰ ਵਾਪਰੀ ਹੈ, ਜਦੋਂ ਦੋ ਧਿਰ ਆਪਸ ਦੇ ਵਿੱਚ ਲੜ ਰਹੇ ਸੀ। ਇਸ ਦੇ ਵਿੱਚ 41 ਸਾਲ ਦੇ ਗੁਰਦੀਪ ਸਿੰਘ, ਜਿਸ ਦਾ ਨਾਮ ਸੋਨੂ ਸੀ, ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਮ੍ਰਿਤਕ ਨੌਜਵਾਨ ਵੈਲਡਿੰਗ ਦਾ ਕੰਮ ਕਰਦਾ ਸੀ ਤੇ ਕੁਝ ਸਮੇਂ ਬਾਅਦ ਉਸਨੇ ਵਿਦੇਸ਼ ਜਾਣਾ ਸੀ। ਦੱਸ ਦਈਏ, ਮ੍ਰਿਤਕ ਦੇ ਦੋ ਬੱਚੇ ਨੇ ਤੇ ਉਸ ਦੀ ਪਤਨੀ ਤੇ ਉਸ ਦੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮੌਕੇ ਤੇ ਮੌਜੂਦ ਚਸ਼ਮਦੀਦ ਦਾ ਕੀ ਕਹਿਣਾ ਹੈ, ਤੁਸੀਂ ਸੁਣੋ।
ਕੁਛ ਵੀ ਨਹੀਂ, ਮਾਮੇ ਦੀ ਕੁੜੀ ਨੇ ਪਤਾ ਨਹੀਂ ਉਹਨੂੰ ਕੀ ਉਂਗਲਾਂ ਲਾਈਆਂ ਕੀ ਨਹੀਂ। ਉਹ ਇੱਥੇ ਆਈ ਆ, ਉਹਨੇ ਮਾੜੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਤੇਰੇ ਤਾਂ ਨਹੀਂ ਹੱਥੀਂ ਪਏ ਅਸੀਂ, ਤੇਰੇ ਨਾਲ ਤਾਂ ਗੱਲਬਾਤ ਮੂੰਹ ਨਾਲ ਕੀਤੀ ਆ। ਉਹ ਗਿਆਨੀ ਕਹਿੰਦਾ, ਜਿਹੜਾ ਨਿਹੰਗ ਆਇਆ ਸੀ ਨਾਲ, ਉਹ ਕਹਿੰਦਾ ਤੂੰ ਲੜਨਾ? ਮੇਰਾ ਭਰਾ ਕਹਿੰਦਾ ਤਾਂ ਨਹੀਂ, ਅਸੀਂ ਨਹੀਂ ਲੜਨਾ ਭਰਾਵਾ, ਅਸੀਂ ਤਾਂ ਉੱਧਰ ਮਸਾਂ ਇੱਧਰੋਂ ਨਿਕਲ ਕੇ ਆਏ ਆ।
ਮਤਲਬ ਕਿ ਹੈ ਆਪਸ ਵਿੱਚ ਪਰਿਵਾਰ ਹੀ ਸੀਗਾ?
ਹਾਂਜੀ, ਪਰਿਵਾਰ ਹੀ ਸੀਗੇ।
ਰਿਸ਼ਤੇਦਾਰੀ ਹੋਈ ਆ।
ਹਾਂਜੀ,
ਤੇ ਇਹ ਤੁਹਾਡਾ
ਮੇਰਾ ਸਗਾ ਭਰਾ ਹੈ ਜੀ।
ਕੀ ਨਾਮ ਹੈ ਉਹਦਾ?
ਅਮਨਦੀਪ ਸਿੰਘ।
ਤੇ ਹੁਣ ਕੀ ਹਾਲਾਤ ਨੇ?
ਹਾਲਾਤ ਆ ਤਾਂ ਇਹ ਪਤਾ ਨਹੀਂ ਕੁਛ, ਨਾ ਉਹਦਾ ਫੋਨ ਲੱਗਦਾ ਪਿਆ ਵਾ, ਨਾ ਕਿਸੇ ਹੋਰ ਦਾ ਨੰਬਰ ਆ ਮੇਰੇ ਕੋਲੇ।
ਜਿਹੜੇ ਨਿਹੰਗ ਸਿੰਘ ਨਾਲ ਆਏ ਸੀ, ਉਹ ਕੌਣ ਸੀ, ਕਿਹੜੀ ਜਥੇਬੰਦੀ ਤੋਂ?
ਉਹਨਾਂ ਨੂੰ ਜਾਣਦੇ ਨਹੀਂ ਸੀਗੇ, ਅਸੀਂ ਤਾਂ ਮਾਮੇ ਦੀ ਕੁੜੀ ਨੂੰ ਤਾਂ ਉਹਦੇ ਮੁੰਡੇ ਨੂੰ ਜਾਣਦੇ ਆ।
ਬਸ ਆਂਦਿਆਂ ਸਾਰੀ ਤਲਵਾਰਾਂ ਮਾਰੀਆਂ?
ਹਾਂਜੀ।
ਤੇ ਕਿੱਥੇ ਵੱਜੀਆਂ ਤਲਵਾਰਾਂ?
ਉਹਦੇ ਲੱਕ 'ਚ ਵੱਜੀਆਂ ਨੇ ਉਹਦੇ।
ਲੱਕ 'ਚ?
ਹਾਂਜੀ, 3-4 ਵਾਰ ਹੋਏ ਉਹਦੇ ਲੱਕ 'ਤੇ।
ਤੇ ਫਿਰ ਉਹਨੂੰ ਕੌਣ ਕਿੱਥੇ ਲੈ ਕੇ ਗਿਆ?
ਮੇਰੀ ਮੰਮੀ ਆ ਗਏ ਸੀਗੇ ਉੱਧਰੋਂ ਟਾਈਮ ਨਾਲ, ਠੀਕ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਧਰ ਆਏ ਆ ਤੇ ਮੰਮੀ ਆਏ ਆ, ਇੰਨੀ ਦੇਰ ਨੂੰ ਉਹਦੇ ਗੇਟ ਦੇ ਵਿੱਚ ਉਹਨੇ ਕਿਰਪਾਨਾਂ ਮਾਰੀਆਂ ਹੋਈਆਂ ਸੀਗੀਆਂ। ਉਹ ਪੌੜੀ ਚੜ੍ਹ ਕੇ ਚੱਲਿਆ ਸੀ ਬਾਹਰ ਨੂੰ ਤੇ ਇੰਨੀ ਦੇਰ ਨੂੰ ਮੰਮੀ ਆਈ ਤੇ ਉਹਨੂੰ ਅੰਦਰੋਂ ਕੱਢ ਕੇ ਤੇ ਆਟੋ 'ਚ ਬਿਠਾ ਕੇ ਤੇ ਲੈ ਗਏ ਸਿਵਲ ਉਹ।
ਉਹ ਮੁੰਡੇ ਵਾਲੇ ਲੈ ਕੇ ਗਏ?
ਮੰਮੀ ਲੈ ਕੇ ਗਏ ਮੇਰੇ।
ਮੰਮੀ ਲੈ ਕੇ ਗਏ।
ਕੀ ਵਾਰਦਾਤ ਹੋਈ ਹੈ, ਕਿੰਨੇ ਵਜੇ ਹੋਈ ਹੈ ਔਰ ਕਿੰਨੇ ਲੋਕਾਂ ਨੇ ਕੀਤੀ ਹੈ?
ਇਹ ਕਰੀਬ ਕੋਈ 3-4 ਬੰਦੇ ਸੀ। ਇਹ ਸੀਮਾ ਨਾਂ ਦੀ ਲੜਕੀ ਹੈ ਇਹਨਾਂ ਦੀ ਕੋਈ, ਉਹ ਇਹਦੇ ਅਮਨਦੀਪ ਦੀ ਭੈਣ ਹੀ ਹੈ, ਮਾਮੇ ਦੀ ਲੜਕੀ ਸੀਗੀ ਤੇ ਕੰਤਾ ਉਹਦਾ ਇੱਕ ਬਾਪ ਸੀਗਾ। ਉਹ ਆਏ ਇੱਥੇ, ਗਾਲਾਂ ਗੂਲਾਂ ਕੱਢਦੇ ਸੀ। ਤੇ ਜਿਹੜਾ ਬੰਦਾ ਛਡਾਉਂਦਾ ਸੀ, ਲੜਦੇ ਲੜਦੇ ਕਾਫੀ ਦੂਰ ਆਣ ਕੇ ਸੋਨੂ ਨਾਂ ਦੇ ਬੰਦੇ ਨੇ ਉਹਦੇ ਕਿਰਪਾਨ ਮਾਰੀ ਤੇ ਉਹਦੀ ਅੱਜ ਹਸਪਤਾਲ ਤੋਂ ਜਾ ਕੇ ਜਿਹੜੀ।
ਸੋਨੂ ਨਾਮ ਦੇ ਬੰਦੇ ਦੇ ਕਿਰਪਾਨ ਵੱਜੀ ਹੈ ਜਾਂ ਉਹਨੇ ਮਾਰੀ ਹੈ?
ਹਾਂਜੀ ਹਾਂਜੀ ਹਾਂਜੀ, ਸੋਨੂ ਨਾਮ ਦੇ ਬੰਦੇ ਦੇ ਕਿਰਪਾਨ ਮਾਰੀ ਹੈ ਜੀ ਕੰਤੇ ਹੋਣਾਂ ਨੇ। ਦੋ ਨਿਹੰਗ ਸੀ, ਨਾਮ ਨੂਮ ਨੇ ਹਜੇ ਪਤਾ ਨਹੀਂ, ਰੇਡ ਗਈ ਹੈ ਪੁਲਿਸ ਸਾਡੀ, ਜਲਦੀ ਫੜ ਲਾਂਗੇ ਅਸੀਂ। ਸੀਮਾ ਵੀ ਨਾਲ ਹੀ ਹੈ।
ਸਰ, ਕੀ ਇਹ ਆਪਸ ਵਿੱਚ ਰਿਸ਼ਤੇਦਾਰੀ ਸੀਗੇ ਜੀ?
ਆਪਸ ਵਿੱਚ ਰਿਸ਼ਤੇਦਾਰੀ ਵੀ ਇਹਨਾਂ ਦੀ।
ਠੀਕ ਹੈ, ਤੇ ਹੁਣ ਤੱਕ ਕੁਝ ਪਤਾ ਲੱਗ ਪਾਇਆ ਕਿ ਇਹ ਆਪ ਕਿਸ ਚੀਜ਼ ਨੂੰ ਲੈ ਕੇ ਝਗੜਾ ਸ਼ੁਰੂ ਹੋਇਆ ਸੀ ਔਰ ਕਿੱਦਾਂ?
ਬਸ ਇਹ ਨਿਹੰਗ ਹੈਗੇ ਨੇ ਤੇ ਜਦੋਂ ਇੱਧਰ ਆਉਂਦੇ ਸੀ ਲੜ ਪੈਂਦੇ ਸੀ। ਇਹਨਾਂ ਦਾ ਹਜੇ ਤੱਕ ਉਹ ਪਤਾ ਨਹੀਂ ਲੱਗਿਆ ਵੀ ਕਿਉਂ ਹੋਇਆ, ਕਾਰਨ ਕੀ ਹੈ। ਉਹ ਅਸੀਂ ਤਹਿਕੀਕ ਕਰ ਰਹੇ।
ਕਿੰਨੀ ਕੁ ਉਮਰ ਸੀ ਬੰਦੇ ਜਿਹੜਾ ਮਰਨ ਵਾਲਾ?
42 ਕੁ ਸਾਲ ਦੀ ਉਮਰ ਦਾ ਹੈ।
ਸਰ, ਜਿਹੜੇ ਕੰਚੇ ਦੀ ਜ਼ਿਕਰ ਕਰਦੇ ਪਏ ਆ, ਉਹਦਾ ਕ੍ਰਿਮੀਨਲ ਰਿਕਾਰਡ ਹੈ ਜੀ ਪਹਿਲਾਂ ਵੀ?
ਹੋਰ ਹੋਰ ਕਿੰਨੇ ਜਣੇ ਸੱਟ ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਨੇ?
ਨਹੀਂ, ਧਮਕੀ ਤਾਂ ਨਹੀਂ ਹੈ ਜੀ, ਦੇਖਣਾ ਪਊਗਾ ਜੀ ਵੀ ਕਿੰਨੇ। ਦੇ ਤਿੰਨ ਉਹਦੇ ਜਿਹੜਾ ਅਮਨਦੀਪ ਸਿੰਘ ਆ, ਉਹਦੇ ਵੀ ਸੱਟਾਂ ਤਿੰਨ ਚਾਰ ਵਾਰ ਹੋਏ ਨੇ, ਉਹਦੇ ਬਾਂਹ 'ਤੇ ਸੱਟ ਵੀ ਹੈ ਜਿਹੜਾ ਦੱਸਦੇ ਨੇ, ਪਰ ਇਹ ਹਸਪਤਾਲ ਜਾ ਕੇ ਪਤਾ ਲੱਗੂ ਵੀ ਕਿੰਨੀਆਂ ਸੱਟਾਂ।
ਕਹਿੰਦੇ ਨੇ ਕਿ ਟੋਟਲ ਦੋ ਜਾਣੇ ਸੀਗੇ, ਜਿਹਦੇ ਚੋਂ ਇੱਕ ਮਰ ਗਿਆ। ਠੀਕ ਹੈ, ਤੇ ਕੋਈ ਕੈਮਰੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ?
ਹਾਂਜੀ, ਉਹ ਹੰਗਾਲਾਂਗੇ, ਦੇਖਾਂਗੇ ਉਹਨੂੰ। ਆਉਂਦੇ ਨੇ ਅਫਸਰ, ਆਉਂਦੇ ਨੇ, ਟੀਮਾਂ ਗਈਆਂ ਰੇਡ ਕਰਨ ਉਹਨਾਂ ਦੇ ਘਰ।
ਮਾਮਲਾ ਦਰਜ ਕਰ ਲਿੱਤਾ ਗਿਆ ਵਾ?
ਮਾਮਲਾ ਦਰਜ ਕਰਨਾ ਜੀ, ਸਟੇਟਮੈਂਟ ਲਵਾਂਗੇ।